ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਭਿੰਡੀ। ਭਿੰਡੀ ਇੱਥੇ ਮੈਂ ਤਿੰਨ ਸੌ ਗ੍ਰਾਮ ਭਿੰਡੀ ਲੈ ਲਈ ਸੀ। ਭਿੰਡੀਆਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਆਪਾਂ ਸੁਕਾ ਲਿਆ। ਭਿੰਡੀਆਂ 'ਚ ਪਾਣੀ ਨਹੀਂ ਬਿਲਕੁਲ ਵੀ ਰਹਿਣਾ ਚਾਹੀਦਾ। ਭਿੰਡੀਆਂ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਵਾਂਗੇ ਤੇ ਭਿੰਡੀਆਂ ਬਣਾਵਾਂਗੇ ਆਪਾਂ ਭਰ ਕੇ। ਤੇ ਹੁਣ ਆਪਾਂ ਭਿੰਡੀਆਂ ਨੂੰ ਕੱਟ ਲਵਾਂਗੇ। ਸਾਰੀਆਂ ਭਿੰਡੀਆਂ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਕੱਟ ਦੇਵਾਂਗੇ। ਹਾਂਜੀ, ਭਿੰਡੀਆਂ ਨੂੰ ਆਪਾਂ ਕੱਟ ਲਿਆ ਤੇ ਹੁਣ ਆਪਾਂ ਭਿੰਡੀਆਂ ਦੇ ਵਿੱਚ ਕੱਟ ਲਵਾ ਲਾ ਦੇਵਾਂਗੇ। ਸਾਰੀਆਂ ਭਿੰਡੀਆਂ ਆਪਾਂ ਇਸੇ ਤਰ੍ਹਾਂ ਭਿੰਡੀਆਂ 'ਚ ਕੱਟ ਲਾ ਦਾਂਗੇ। ਹਾਂਜੀ, ਭਿੰਡੀਆਂ ਨੂੰ ਆਪਾਂ ਕੱਟ ਲਾ ਲਿਆ ਤੇ ਹੁਣ ਆਪਾਂ ਮਸਾਲੇ ਦੀ ਤਿਆਰੀ ਕਰਾਂਗੇ। ਇੱਕ ਚਮਚਾ ਪਾਵਾਂਗੇ ਨਮਕ, ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਕਸ਼ਮੀਰੀ ਮਿਰਚ, ਕਾਲੀ ਮਿਰਚ ਪਾ ਦਾਂਗੇ, ਚਮਚੇ ਦਾ ਹੀ ਚੌਥਾ ਹਿੱਸਾ ਪਾਵਾਂਗੇ ਮੈਂ ਹਲਦੀ ਪਾਊਡਰ, ਕਸ਼ਮੀਰੀ ਮਿਰਚ ਪਾਊਡਰ, ਨਾਰਦਾਨਾ। ਤੇ ਇੱਥੇ ਮੈਂ ਲਈਆਂ ਸੀ ਹਰੀਆਂ ਮਿਰਚਾਂ ਤੇ ਲਸਣ ਨੂੰ ਮੈਂ ਕੁੱਟ ਲਿਆ ਸੀ ਤੇ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮੈਂ ਨਾਰਦਾਨਾ ਪਾਇਆ ਸੀ, ਤੁਸੀਂ ਅੰਬਚੂਰ ਵੀ ਇੱਥੇ ਪਾ ਸਕਦੇ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਭਰ ਕੇ ਸਰੋਂ ਦਾ ਤੇਲ ਪਾਵਾਂਗੇ। ਤੇਲ ਪਾਉਣ ਨਾਲ ਮਸਾਲਾ ਸਾਡਾ ਚੰਗੀ ਤਰ੍ਹਾਂ ਘੁਲ ਜਾਂਦਾ ਤੇ ਆਪਾਂ ਸਾਡੇ ਭਿੰਡੀਆਂ ਚੋਂ ਮਸਾਲਾ ਬਾਹਰ ਨਹੀਂ ਨਿਕਲਦਾ। ਇੱਥੇ ਤੇਲ ਤੁਸੀਂ ਕੱਚਾ ਤੇਲ ਵੀ ਪਾ ਸਕਦੇ ਤੇ ਮੈਂ ਤੇਲ ਸਾੜਿਆ ਹੋਇਆ ਪਾਇਆ ਸੀ। ਮਸਾਲੇ ਨੂੰ ਆਪਾਂ ਇੱਕ ਸਾਰ ਕਰ ਲਿਆ ਤੇ ਹੁਣ ਮੈਂ ਭਿੰਡੀਆਂ ਨੂੰ ਭਰ ਲਵਾਂਗੀ।
ਭਿੰਡੀਆਂ ਨੂੰ ਆਪਾਂ ਹੱਥ ਦੇ ਨਾਲ ਹੀ ਭਰਾਂਗੇ, ਹੱਥ ਨਾਲ ਬਹੁਤ ਵਧੀਆ ਭਿੰਡੀਆਂ ਭਰੀਆਂ ਜਾਂਦੀਆਂ। ਤੇ ਮਸਾਲੇ ਨਾਲ ਆਪਾਂ ਜ਼ਿਆਦਾ ਮਸਾਲਾ ਪਾ ਕੇ ਭਰਾਂਗੇ, ਖਾਣ 'ਚ ਬਹੁਤ ਜ਼ਿਆਦਾ ਟੇਸਟ ਹੋਣਗੀਆਂ। ਇਸ ਤਰ੍ਹਾਂ ਆਪਾਂ ਭਰ ਲਾਂਗੇ ਭਿੰਡੀਆਂ ਨੂੰ। ਸਾਰੀਆਂ ਭਿੰਡੀਆਂ ਆਪਾਂ ਇਸੇ ਤਰ੍ਹਾਂ ਹੀ ਭਰ ਕੇ ਰੱਖ ਲਵਾਂਗੇ। ਹਾਂਜੀ, ਭਿੰਡੀਆਂ ਨੂੰ ਆਪਾਂ ਸਾਰੇ ਮਸਾਲੇ ਨਾਲ ਭਰ ਲਿਆ ਚੰਗੀ ਤਰ੍ਹਾਂ ਤੇ ਮਸਾਲਾ ਸਾਡਾ ਸਾਰਾ ਲੱਗ ਗਿਆ ਸੀ। ਤੇ ਹੁਣ ਆਪਾਂ ਗੈਸ ਦੇ ਉੱਤੇ ਤੇਲ ਰੱਖ ਕੇ ਭਿੰਡੀਆਂ ਨੂੰ ਫਰਾਈ ਕਰ ਲਵਾਂਗੇ। ਹਾਂਜੀ, ਤੇਲ ਗਰਮ ਹੋ ਗਿਆ। ਤੇਲ ਗਰਮ ਕਰਕੇ ਮੈਂ ਗੈਸ ਨੂੰ ਸਿਮ ਤੇ ਕਰਤਾ ਸੀ ਤੇ ਹੁਣ ਆਪਾਂ ਭਿੰਡੀਆਂ ਨੂੰ ਪਾ ਦੇਵਾਂਗੇ। ਭਿੰਡੀਆਂ ਪਾ ਕੇ ਆਪਾਂ ਹੌਲੀ ਹੌਲੀ ਸੈੱਟ ਕਰ ਦੇਵਾਂਗੇ, ਕਿਉਂਕਿ ਸਾਡਾ ਮਸਾਲਾ ਨਾ ਬਾਹਰ ਨਿਕਲੇ। ਤੇ ਮੈਂ ਗੈਸ ਦਾ ਫਲੇਮ ਲੋ ਹੀ ਰੱਖਿਆ ਸੀ। ਤਿੰਨ ਤੋਂ ਚਾਰ ਮਿੰਟ ਵਾਸਤੇ ਮੈਂ ਇਸ ਤਰ੍ਹਾਂ ਹੀ ਖੁੱਲ੍ਹਾ ਪਕਾਵਾਂਗੀ ਭਿੰਡੀਆਂ ਨੂੰ। ਹਾਂਜੀ, ਤਿੰਨ ਤੋਂ ਚਾਰ ਮਿੰਟ ਹੋ ਗਏ ਸੀ ਤੇ ਹੁਣ ਮੈਂ ਭਿੰਡੀਆਂ ਨੂੰ ਉਲਟ ਪੁਲਟ ਕਰ ਦੇਵਾਂਗੀ। ਆਪਾਂ ਉਲਟ ਪੁਲਟ ਹੌਲੀ ਹੌਲੀ ਕਰਾਂਗੇ। ਤੇ ਹੁਣ ਆਪਾਂ ਭਿੰਡੀਆਂ ਨੂੰ ਤਿੰਨ ਚਾਰ ਮਿੰਟ ਵਾਸਤੇ ਫੇਰ ਢੱਕ ਕੇ ਪਕਾਵਾਂਗੇ। ਹਾਂਜੀ, ਤਿੰਨ ਤੋਂ ਚਾਰ ਮਿੰਟ ਹੋ ਗਏ ਸੀ ਤੇ ਹੁਣ ਆਪਾਂ ਭਿੰਡੀਆਂ ਨੂੰ ਦੇਖ ਲੈਂਦੇ ਹਾਂ। ਭਿੰਡੀਆਂ ਨੂੰ ਆਪਾਂ ਦੋ ਕੁ ਮਿੰਟ ਹੋਰ ਪਕਾ ਲਵਾਂਗੇ।
ਦੋ ਕੁ ਮਿੰਟ ਹੋ ਗਏ ਸੀ, ਭਿੰਡੀਆਂ ਨੂੰ ਮੈਂ ਖੁੱਲੇ 'ਚ ਪਕਾਇਆ ਸੀ, ਉੱਪਰ ਢੱਕਣ ਨਹੀਂ ਸੀ ਦਿੱਤਾ ਵੀ। ਤੇ ਹੁਣ ਆਪਾਂ ਗੈਸ ਨੂੰ ਆਫ ਕਰ ਦੇਵਾਂਗੇ ਤੇ ਭਿੰਡੀਆਂ ਸਾਡੀਆਂ ਬਣ ਕੇ ਤਿਆਰ। ਤੇ ਆਹ ਵਾਲੇ ਤੁਸੀਂ ਭਿੰਡੀਆਂ ਸਫ਼ਰ 'ਚ ਵੀ ਖਾ ਸਕਦੇ, ਤੁਸੀਂ ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਸਵਾਦ ਲੱਗਦੀਆਂ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ ਭਿੰਡੀਆਂ ਦੀ ਸਬਜ਼ੀ ਭਰ ਕੇ। ਤੇ ਗੈਸ ਨੂੰ ਕਰ ਦੇਵਾਂਗੇ ਆਪਾਂ ਬੰਦ। ਭਿੰਡੀਆਂ ਨੂੰ ਆਪਾਂ ਸਰਵ ਕਰ ਲਵਾਂਗੇ ਤੇ ਬਹੁਤ ਵਧੀਆ ਸਾਡੀਆਂ ਭਿੰਡੀਆਂ ਬਣ ਕੇ ਤਿਆਰ ਹੋਈਆਂ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।